ਹਾਲ ਹੈ ਪਾਣੀ ਦਾ, ਦਿਲ ਕਰਦਾ ਹੀ ਨਹੀਂ ਰਹਿਣ ਦਾ। ਲੋਕਾਂ ਨੂੰ ਤਾਂ ਮਰਨ ਤੋਂ ਬਸ ਨਰਕ ਮਿਲਦਾ, ਸਾਨੂੰ ਤਾਂ ਪਹਿਲਾਂ ਹੀ ਮਿਲਿਆ ਪਿਆ ਇੱਥੇ ਨਰਕ। ਪਤਾ ਨਹੀਂ ਕਿੱਦਾਂ ਦੀ ਸਰਕਾਰ ਹੈ, ਜੇ ਕੰਮ ਨਹੀਂ ਕਰ ਸਕਦੀ ਤਾਂ ਸਰਕਾਰ ਕਿਉਂ ਬੈਠੀ ਹੈ?
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਿਆ ਹੈ, ਮੈਂ ਗਲੀ ਨੰਬਰ ਇੱਕ 'ਚ ਰਹਿੰਦੀ ਹਾਂ ਤੇ ਇੱਥੇ ਇੰਨਾ ਬੁਰਾ ਹਾਲ ਹੈ ਪਾਣੀ ਦਾ, ਦਿਲ ਕਰਦਾ ਹੀ ਨਹੀਂ ਰਹਿਣ ਦਾ। ਲੋਕਾਂ ਨੂੰ ਤਾਂ ਮਰਨ ਤੋਂ ਬਸ ਨਰਕ ਮਿਲਦਾ, ਸਾਨੂੰ ਤਾਂ ਪਹਿਲਾਂ ਹੀ ਮਿਲਿਆ ਪਿਆ ਇੱਥੇ ਨਰਕ। ਪਤਾ ਨਹੀਂ ਕਿੱਦਾਂ ਦੀ ਸਰਕਾਰ ਹੈ, ਜੇ ਕੰਮ ਨਹੀਂ ਕਰ ਸਕਦੀ ਤਾਂ ਸਰਕਾਰ ਕਿਉਂ ਬੈਠੀ ਇੱਥੇ?
ਕਿੰਨੇ ਦਿਨ ਹੋ ਗਏ ਪਾਣੀ ਗੰਦਾ?
ਛੇ ਮਹੀਨੇ ਹੋ ਗਏ ਜੀ।
ਕਿਸੇ ਨੂੰ ਸ਼ਿਕਾਇਤ ਕੀਤੀ ਹੈ ਤੁਹਾਡੇ?
ਹਾਂਜੀ ਹਾਂਜੀ, ਸਾਰੇ ਪਾਸੇ ਐਪਲੀਕੇਸ਼ਨ, ਐਮ ਐਲ ਏ ਨੂੰ ਵੀ ਦੱਸਿਆ, ਸਾਰੇ ਪਾਸੇ ਐਪਲੀਕੇਸ਼ਨਾਂ ਭੇਜੀਆਂ। ਆਂਦੇ ਗਟਰ ਦੇ ਢੱਕਣ ਖੋਲ ਕੇ ਕਹਿੰਦੇ ਜੀ ਸਾਫ਼ ਹੈ ਗਟਰ, ਕੁਛ ਨਹੀਂ ਹੋਇਆ ਪਿਆ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਸਾਡਾ ਇਹੀ ਹੈ, ਅਸੀਂ ਘਰ ਛੱਡ ਦਿੰਦੇ ਹਾਂ ਜੀ, ਹੋਰ ਕੀ ਕਰ ਸਕਦੇ? ਇੱਥੇ ਤਾਂ ਕਿਸੇ ਨੇ ਸੁਣਨੀ ਨਹੀਂ ਹੈ।
ਮੇਰਾ ਨਾਮ ਰਘੂ ਸ਼ਰਮਾ ਵਾ, ਮੈਂ ਭੱਦਰਕਾਲੀ ਇੱਕ ਨੰਬਰ ਗਲੀ 'ਚ ਦਾ ਵਾਸੀ ਹਾਂ। ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਛੇ ਮਹੀਨਿਆਂ 'ਚੋਂ ਸਾਡੇ ਗਲੀ ਦੇ ਵਿੱਚ ਇੱਕ ਨੰਬਰ ਗਲੀ ਵੜਦਿਆਂ ਨਾਲ ਹੀ ਭੱਦਰਕਾਲੀ ਦੇ ਲਾਗੇ ਛੇ ਮਹੀਨਿਆਂ ਤੋਂ ਇੰਨਾ ਗੰਦਾ ਪਾਣੀ ਆਉਂਦਾ ਜਿਹਦੀ ਕੋਈ ਸੁਣਵਾਈ ਨਹੀਂ। ਆਪਾਂ ਡਾਕਟਰ ਅਜੇ ਗੁਪਤਾ ਨੂੰ ਵੀ ਇਸ ਬਾਰੇ ਸ਼ਿਕਾਇਤ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਸੋਲੂਸ਼ਨ ਕੱਢਾਂਗੇ, ਕੋਈ ਸੋਲੂਸ਼ਨ ਨਹੀਂ ਨਿਕਲਿਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਆਪਾਂ ਤਾਂ ਅੱਕ ਗਏ ਹਾਂ, ਆਪਾਂ ਸਾਡਾ ਤਾਂ ਦਿਲ ਕਰਦਾ ਹੁਣ ਮੁਹੱਲੇ 'ਚ ਰਹਿਣਾ ਛੱਡ ਦਈਏ। ਆਪਾਂ ਦੁਖੀ ਹੋ ਗਏ ਹਾਂ, ਪਾਣੀ ਤੋਂ ਦੁਖੀ ਹੋ ਗਏ ਹਾਂ, ਕੂੜੇ ਤੋਂ ਦੁਖੀ ਹੋ ਗਏ ਹਾਂ।
ਮਰਨ ਤੋਂ ਬਾਅਦ ਨਰਕ
ਅਤੇ ਇਹਦਾ ਸੋਲੂਸ਼ਨ ਇਹਦਾ ਸੋਲੂਸ਼ਨ ਕੱਢਿਆ ਜਾਵੇ ਅਤੇ ਸਾਨੂੰ ਪਾਣੀ ਚੰਗਾ ਪ੍ਰੋਵਾਈਡ ਕੀਤਾ ਜਾਵੇ।
ਕੀ ਕਾਰਨ ਕੀ ਸਮਝਦੇ ਡਾਕਟਰ ਐਮਐਲਏ ਅਜੇ ਗੁਪਤਾ ਸਾਹਿਬ ਹਲਕੇ ਦੇ ਜਿਹੜੇ ਹਜੇ ਤੱਕ ਕੋਈ ਹੱਲ ਨਹੀਂ ਆਇਆ?
ਕਾਰਨ ਇਹ ਹੈ ਕਿ ਉਹ ਥੋੜ੍ਹਾ ਖਿੱਚ ਕੇ ਕਾਰਪੋਰੇਸ਼ਨ ਵਾਲਿਆਂ ਨੂੰ ਕਹਿਣ ਅਤੇ ਫਿਰ ਹੀ ਪਾਣੀ ਠੀਕ ਹੋਏਗਾ। ਉਹ ਆਉਂਦੇ ਨੇ, ਕੁਛ ਓਪਨ 'ਤੇ ਖੋਲ੍ਹ ਕੇ ਦੇਖਦੇ ਨਹੀਂ, ਕਹਿ ਦਿੰਦੇ ਆ ਚੈੱਕ ਕਰਾਂਗੇ ਅਤੇ ਫਿਰ ਵਾਪਸ ਚਲ ਜਾਂਦੇ ਨੇ। ਡਾਕਟਰ ਅਜੇ ਗੁਪਤਾ ਨੂੰ ਥੋੜ੍ਹਾ ਸਖਤੀ ਨਾਲ ਉਹਨਾਂ ਨੂੰ ਖਿੱਚਣਾ ਚਾਹੀਦਾ ਕਿ ਪਾਣੀ ਠੀਕ ਕਰੋ। ਪਾਣੀ ਸਾਫ਼ ਹੋਏਗਾ ਤਾਂ ਸਾਡੇ ਬੱਚੇ ਵੀ ਠੀਕ ਰਹਿਣਗੇ, ਨਹੀਂ ਤਾਂ ਪੇਟ ਖਰਾਬ ਨੇ, ਸਾਰੇ ਘਰਦਿਆਂ ਦੇ ਵਿੱਚ ਦੋ ਦੋ ਬੰਦੇ ਬਿਮਾਰ ਪਏ ਨੇ ਗੰਦੇ ਪਾਣੀ ਕਰਕੇ ਜੀ।
ਅਜੇ ਗੁਪਤਾ ਨਾਲ ਹੁਣ ਤੁਹਾਡੀ ਗੱਲ ਹੋਈ?
ਸਾਡੀ ਦੋ ਦਿਨ ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਸੀ ਆਪਾਂ ਇਹਦਾ ਹੱਲ ਕੱਢਦੇ ਹਾਂ, ਪਰ ਅੱਜ ਫਿਰ ਤੀਸਰਾ ਦਿਨ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਾਣੀ ਜ਼ਿਆਦਾ ਗੰਦਾ ਹੋ ਰਿਹਾ ਦਿਨੋਂ ਦਿਨ, ਸਾਫ਼ ਨਹੀਂ ਹੋ ਰਿਹਾ, ਗੰਦਾ ਹੋ ਰਿਹਾ।
ਕਿੱਦਾਂ ਦਾ ਪਾਣੀ ਆ ਰਿਹਾ?
ਪਾਣੀ ਇਸ ਤਰ੍ਹਾਂ ਦਾ ਆ ਰਿਹਾ ਕਿ ਜਿਵੇਂ ਨਲਕੇ ਦਾ, ਸੀਵਰਾਂ ਦਾ ਪਾਣੀ ਹੈ, ਜਿਹੜਾ ਕਿ ਮੱਝਾਂ ਗਾਵਾਂ ਦਾ ਪਾਣੀ ਪੀਣ, ਨਲ ਨਾਲਿਆਂ ਦਾ ਪਾਣੀ ਸਾਡੇ ਪਾਣੀ 'ਚ ਆ ਰਿਹਾ ਪੀਣ ਵਾਲੇ 'ਚ।
ਜੇ ਤੁਹਾਡੀ ਗੱਲ
ਜੇ ਸਾਡੀ ਗੱਲ ਨਹੀਂ ਮੰਨੀ ਜਾਂਦੀ, ਫਿਰ ਆਪਾਂ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਧਰਨਾ ਲਾਵਾਂਗੇ। ਸਾਰਾ ਮੁਹੱਲਾ ਇਕੱਠੇ ਹੋ ਕੇ ਜਾਏਗਾ, ਉਹਦੇ ਕੋਠੀ ਦੇ ਬਾਹਰ ਧਰਨਾ ਲਾਇਆ ਜਾਏਗਾ, ਉਹਨਾਂ ਨੂੰ ਦੱਸਿਆ ਜਾਏਗਾ ਕਿ ਸਾਡੇ ਪਾਣੀ ਦਾ ਹੱਲ ਕੱਢਿਆ ਜਾਵੇ।
ਜਗਦੀਸ਼ ਰਾਮ, ਗਲੀ ਨੰਬਰ ਇੱਕ, ਨੀਅਰ ਭੱਦਰਕਾਲੀ ਮੰਦਰ।
ਹਾਂਜੀ, ਕੀ ਸਮੱਸਿਆ ਹੈ?
ਇਹ ਸਮੱਸਿਆ ਇੱਕ ਪਾਣੀ ਦੀ, ਛੇ ਮਹੀਨੇ ਹੋ ਗਏ, ਐਡਾ ਗੰਦਾ ਪਾਣੀ ਆਉਂਦਾ ਵੇ, ਇਹਨੂੰ ਡੰਗਰ ਵੀ ਨਹੀਂ ਪੀ ਸਕਦੇ, ਜਿਸ ਤਰ੍ਹਾਂ ਅਸੀਂ ਇਹਦੇ ਨਾਲ ਨਹਾਉਂਦੇ ਹੈਗੇ। ਆਹ ਨਾ ਬੱਚੇ ਬਿਮਾਰ ਹੋ ਗਏ, ਫਿਲਟਰ ਬ- ਇਹ ਫਿ- ਫਿਲਟਰ ਖਰਾਬ ਹੋ ਗਏ, ਇਹ ਮੋਟਰਾਂ ਸੜ ਗਈਆਂ, ਕੋਈ ਸੁਣਵਾਈ। ਐਮਐਲਏ ਨੂੰ ਵੀ ਕਿਹਾ, ਉਹ ਵੀ ਨਹੀਂ ਕੋਈ ਪਰਵਾਹ ਕਰਦਾ ਜੀ। ਉਹ ਕੌਂਸਲਰ ਗਿਆ, ਉਹ ਵੀ ਨਹੀਂ ਆਉਂਦੇ ਜੀ। ਕੋਈ ਆਉਂਦੇ। ਹੁਣ ਹ- ਅੱਕ ਕੇ ਇੱਕ ਗਵਰਨਰ ਨੂੰ ਚਿੱਠੀ ਪਾਉਂਦੇ ਆ, ਇੱਕ ਹੈਲਥ ਮਿਨਿਸਟਰ ਨੂੰ ਪਾਉਂਦੇ ਆ ਸੈਂਟਰ ਦੇ ਨੂੰ ਵੀ ਇਹ ਇਸ ਤਰ੍ਹਾਂ ਸਾਡੀ ਕੋਈ ਸੁਣਵਾਈ ਨਹੀਂ, ਤੁਸੀਂ ਕੋਈ ਖਿੱਚ ਕੇ ਰੱਖੋ ਇਹਨਾਂ ਨੂੰ।
ਕੀ ਕਾਰਨ ਕੀ ਸਮਝਦੇ, ਕਿਉਂ ਨਹੀਂ ਸੁਣਵਾਈ?
ਉਹ ਕੋਈ ਆਉਂਦੀ ਨਹੀਂ, ਕੋਈ ਕੋਈ ਪਰਵਾਹ ਨਹੀਂ। ਉਹ ਜਦੋਂ ਦੀ ਇਹ ਸਰਕਾਰ ਆਈ, ਕੋਈ ਕੋਈ ਸੁਣਵਾਈ ਕੋਈ ਨਹੀਂ, ਕੁਛ ਨਹੀਂ।
ਕੋਈ ਮਹੱਲੇ ਚ ਆਂਦਾ ਹੀ ਨਹੀਂ।
ਆਹੋ, ਇਹ ਨਾ ਕੂੜੇ ਦੀ, ਕੂੜਾ ਨਹੀਂ ਕੋਈ ਚੁੱਕਦਾ। ਜੇ ਕੋਈ ਕਹਿੰਦੇ ਲੈ ਜੀ ਗੱਡੀਆਂ ਖਰਾਬ ਹੈ, ਉਹ ਕੋਈ ਕਹਿੰਦਾ ਸਾਨੂੰ ਪੈਸੇ ਨਹੀਂ ਮਿਲਦੇ ਆਣਾ, ਇੰਨਾ ਬੁਰਾ ਹਾਲ ਜੀ। ਉਹ ਕੂੜੇ ਦੀਆਂ ਗੱਡੀਆਂ ਨਹੀਂ ਛੇ ਛੇ ਦਿਨ ਆਉਂਦੀਆਂ।
ਕਿੰਨਾ ਢੇਰ ਲੱਗੇ ਦਾ।
ਆਹੋ, ਉਹ ਵੀ ਫੋਟੋ ਪਾ ਦਿਓ।